ਜੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਵੀਰ ਜੀ, ਝੋਟੀਆਂ ਤੁਹਾਨੂੰ ਦਿਖਾਲਦੇ ਆ ਆਪਾਂ ਅੱਜ ਬਹੁਤ ਚੰਗੀਆਂ, ਦੋ ਹੀ ਦਿਖਾ ਲਈਏ। ਝੋਟੀਆਂ ਤਾਂ ਆਪਣੇ ਕੋਲ ਜ਼ਿਆਦਾ ਵਾ। ਆਹ ਵੇਖੋ, ਝੋਟੀਆਂ ਬਹੁਤ ਚੰਗੀਆਂ ਵਾ ਤੇ ਪਰ ਚਲੋ ਸਾਂਭਣ ਸੁੰਭਣ ਵਾਲੀਆਂ ਹੁੰਦੀਆਂ, ਦਿਹਾੜੀ ਸਾਂਭ ਲਈਏ। ਤੇ ਤੁਹਾਨੂੰ ਦੋ ਝੋਟੀਆਂ ਦਿਖਾਲਦੇ ਆ। ਆ ਬੂਰੀ ਝੋਟੀ ਜਿਹੜੀ ਆ ਤੋਕੜ ਗੱਭਣ ਆ ਤੇ ਆਹ ਝੋਟੀ ਜਿਹੜੀ ਆ ਤਾਜੀ ਸੂਈ ਆ। ਤੇ ਦੋਵਾਂ ਦੀ ਤੁਹਾਨੂੰ ਡਿਟੇਲ ਸ਼ੇਅਰ ਕਰਦੇ ਆ ਤੇ ਦੋਵੇਂ ਤੁਹਾਨੂੰ ਖੋਲ ਕੇ ਦਿਖਾਲਦੇ ਆ। ਤੇ ਆਓ ਜੀ, ਕਰੀਏ ਸ਼ੁਰੂਆਤ। ਆ ਵੀ ਝੋਟੀ ਬਹੁਤ ਜ਼ਿਆਦਾ ਚੰਗੀ ਆ, ਪਹਿਲਾ ਸੂਆ ਵਾ। ਆਜੋ, ਫੜੋ ਜੀ ਫੋਨ। ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਨਾਮ ਓੰਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ 9779283441, 9779283441। ਹੋਰ ਮੰਗਲੂ ਜੀ, ਕਾਇਮ ਜੇ?
ਹਾਂਜੀ।
ਠੀਕ ਜੇ?
ਹਾਂਜੀ।
ਤੇ ਵਿਖਾ ਲਈਏ ਝੋਟੀਆਂ ਫਿਰ?
ਵਿਖਾ ਲਓ, ਵਿਖਾ ਲਓ।
ਦੋ ਵਿਖਾ ਲਈਏ?
ਹਾਂਜੀ।
ਤੇ ਆਹ ਝੋਟੀ ਜਿਹੜੀ ਆ ਪਹਿਲਾ ਸੂਆ ਵਾ ਜੀ। ਵਿਖਾ ਲਓ ਅੱਗੇ ਕਰਕੇ ਲੇਵਾ ਲੂਵਾ, ਮਾੜਾ ਜਿਹਾ ਮਗਰ ਕਰਕੇ ਵਿਖਾ ਲਓ ਲੇਵਾ। ਫੱਟਾ ਡਾਹੀ ਫਿਰਦੀ ਲੇਵਾ ਜੀ, ਵੇਖੋ ਜੀ ਲੇਵਾ। ਠੀਕ ਹੈ ਜੀ?
Okay, okay.
ਅੱਗੋਂ ਕਰਕੇ ਵਿਖਾ ਲਓ ਲੇਵਾ, ਵੇਖੋ ਐ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਜਾਣ ਡਿਆ। ਐ ਲੇਵੇ ਵਾਲੀ ਝੋਟੀ ਆ ਜੀ, ਵੇਖੋ ਜੀ। ਤੇ ਇੱਧਰ ਵਿਖਾ ਲਓ ਜੀ, ਅੱਗੋਂ ਕਿੱਥੋਂ ਲੇਵਾ ਇਹਦਾ ਸ਼ੁਰੂ ਹੁੰਦਾ। ਆ ਵਿਖਾ ਲਓ ਜੀ। ਚਾਰੂ ਚੂਰੂ ਬਹੁਤ ਬਹੁਤ ਜ਼ਿਆਦਾ, ਚਵਾਈ ਚੂਈ। ਮਗਰ ਇਹਦੇ ਕੱਟੀ ਆ ਜੀ, ਆ ਵੇਖੋ ਜੀ, ਆਹ ਕੱਟੀ ਆ ਜੀ ਮਗਰ। ਆ ਵਿਖਾ ਲਓ ਚੰਗੀ ਤਰ੍ਹਾਂ, ਆਹ ਵੇਖੋ। ਕੱਟੀ ਮਗਰ ਆ, ਪਹਿਲਾ ਸੂਆ ਵਾ ਝੋਟੀ ਦਾ ਤੇ ਬਹੁਤ ਜ਼ਿਆਦਾ ਝੋਟੀ ਚੰਗੀ ਆ ਜੀ। ਤੇ ਦੁੱਧ ਹੋਊਗਾ ਇਹਦੇ ਕੋ 8 ਵਜੇ 9 ਵਜੇ, ਜਮਾਂ ਤਿਆਰ ਆ ਜੀ ਝੋਟੀ।
ਠੀਕ ਆ।
ਹਾਂਜੀ। ਤੇ ਬਾਕੀ ਸੀਲ ਠੰਡੀ ਜਿਹੜੀ ਆ ਪੂਰੀ ਆ ਜੀ। ਆ ਵੇਖੋ ਜੀ, ਕੋਈ ਗੱਲ ਨਹੀਂ ਜੀ। ਆ ਵੇਖੋ, ਵਿਖਾ ਲਓ ਜੀ ਮੰਗਲ ਜੀ।
ਹਾਂ, ਵਿਖਾ ਲੈਣੇ ਆ।
ਆ ਵੇਖੋ, ਭਾਵੇਂ ਇਦਾਂ ਬੱਚਾ ਛੱਡੀਏ ਨਾ ਛੱਡੀਏ, ਇਹਨੂੰ ਕੋਈ ਪਰਵਾਹ ਨਹੀਂ ਕਰਦਾ। ਵਿਖਾ ਲਓ ਜੀ ਲੇਵਾ ਮਗਰ ਕਰਕੇ।
ਤੋਰ ਦੋ ਗਾਂਹ ਨੂੰ।
ਲਓ ਜੀ। ਵਿਖਾ ਲਓ ਜੀ। ਐਨ ਲੇਵਾ ਲੂਵਾ ਦਿਖਾ ਲਓ, ਕੱਲਾ ਕੱਲਾ ਅੰਗ ਦਿਖੇ ਕੱਟੀ ਦਾ। ਬਹੁਤ ਜ਼ਿਆਦਾ ਕੱਟੀ ਚੰਗੀ ਹੈ।
ਮੋੜ ਲਿਓ ਜੀ।
ਮੋੜ ਲਿਆ ਜੀ?
ਹਾਂਜੀ।
ਪਹਿਲਾ ਸੂਆ ਜੀ। ਦੇਖੀਏ ਦੰਦੀ ਵੀ ਚੈੱਕ ਕਰੀਏ ਕਿੱਦਾਂ ਵਾ। ਚਾਰ ਦੰਦ ਆ ਜੀ, ਵਿਖਾ ਲਓ। ਦੇਖ ਗਈ ਆ?
ਹਾਂਜੀ।
ਬਹੁਤ ਜ਼ਿਆਦਾ ਝੋਟੀ ਚੰਗੀ ਆ ਜੀ। ਆਹ ਵੇਖੋ ਜੀ, ਬਾਕੀ ਸੀਲ ਠੰਡੀ ਜਿਹੜੀ ਆ, ਸੀਲ ਠੰਡੀ ਆ ਲਵੇਂ। ਆ ਵੇਖੋ, ਮਤਲਬ ਹੀ ਨਹੀਂ। ਆਹ ਵੇਖੋ ਮੰਗਲੂ ਜੀ, ਆਹ ਵੇਖੋ, ਚੋਣ ਵਿਖਾ ਦਿਓ ਕਿਤੇ। ਵੇਖੋ ਚੋਣ ਜੀ, ਦੇਖਦੀ ਆ?
ਹਾਂਜੀ।
ਵੇਖੋ ਚੋਣ।
ਦਿਖਦੀ ਜੀ?
ਹਾਂਜੀ, ਹਾਂਜੀ।
ਆਹ ਵੇਖੋ। ਆਹ ਵੇਖੋ, ਚੋਣ ਵੀ ਮੋਟਰ ਲੱਗੀ ਆ ਜੀ। ਆਹ ਦਿਖਦੀ ਜੀ? ਆਹ ਵੇਖੋ ਚੋਣ ਮਗਰ ਦੀ। ਠੀਕ ਆ?
ਹਾਂਜੀ।
ਕਹੋ ਤਾਂ ਦੋਵਾਂ ਥਣਾਂ ਕੱਢ ਕੇ ਦਿਖਾ ਦਈਏ।
ਦਿਖਾ ਦਿਓ।
ਆਹ ਵੇਖੋ ਜੀ, ਨਹੀਂ ਤਾਂ ਇਦਾਂ ਝੋਟੀਆਂ ਬਹਿਣ ਦਿੰਦੀਆਂ ਪਹਿਲੂਣਾ। ਆਹ ਵੇਖਿਓ ਜੀ, ਆਹ ਵੇਖੋ ਜੀ ਅਗਲੇ ਥਣਾਂ ਦੀ ਚੋਣ। ਆਹ ਵੇਖੋ ਜੀ ਮਗਰਲੇ ਥਣਾਂ ਦੀ।
ਓਕੇ ਜੀ।
ਆਹ ਵੇਖੋ, ਫੇਰ ਵਿਖਾ ਲਓ। ਆਹ ਵੇਖ ਲਓ, ਖੁੱਲ੍ਹੀ ਛੱਡੀ ਆ ਜੀ, ਰੱਸਾ ਵੀ ਖੁੱਲ੍ਹਾ ਛੱਡਿਆ ਜੀ। ਵਿਖਾ ਲਓ ਮੰਗਲੂ ਜੀ ਇੱਧਰ ਕਰਕੇ, ਇੱਧਰ ਆਹ ਵੇਖੋ ਆ ਗਏ। ਠੀਕ ਆ ਜੀ।
ਹਾਂਜੀ, ਉਹ ਵੇਖ ਲਓ ਰੱਸਾ ਥੱਲੇ ਪਿਆ ਈ।
ਥੱਲੇ ਪਿਆ ਰੱਸਾ।
ਇੰਨੀਆਂ ਠੰਡੀਆਂ ਝੋਟੀਆਂ ਏ।
ਆਹ ਵੇਖੋ ਜੀ, ਬਹੁਤ ਜ਼ਿਆਦਾ ਝੋਟੀ ਚੰਗੀ ਆ।
ਤੋਰੋ ਇਹਨੂੰ। ਹਾਂ।
ਕਿੰਨੇ ਕੁ ਦੀ ਝੋਟੀ ਮੰਗਲੂ ਜੀ ਦੇ ਦਈਏ? ਦੁੱਧ ਇਹ 10 ਤੋਂ ਪਲੱਸ ਦੇਈ ਜਾਊਗੀ। ਝੋਟੀ ਚੰਗੀ ਆ ਜੀ।
ਠੀਕ ਆ।
ਕਿੰਨੇ ਕੁ ਦੀ ਦੇ ਦਈਏ?
ਦੱਸ ਦੋ, ਤੁਸੀਂ ਦੱਸ ਦੋ।
ਦੇ ਦਈਏ 90,000 ਦੀ?
ਜਾਇਜ਼ ਕਰ ਦੋ।
ਕਿੰਨੇ ਦੀ, ਤੂੰ ਦੱਸ ਦੇ ਫਿਰ। ਦੇਖੋ ਜੀ ਲੇਵਾ।
ਦੇ ਦਈਏ 85 ਕੁ ਦੀ।
ਜਿੱਦੇ ਦੀ ਤੂੰ ਕਵੇਂ ਮੰਗਲੂ, ਤੇਰਾ ਕਿਹਾ ਥੋੜ੍ਹਾ ਮੋੜਨਾ।
85 ਦੇ ਦਈਏ ਫਿਰ।
ਹੋਰ ਕਰ ਦਈਏ ਮਾਣ ਤਾਣ?
ਕਰ ਦੋ।
ਜੋ ਦੱਸ ਕਿੰਨਾ ਕਰ ਦਈਏ? ਦੱਸ। 3000 ਛੱਡ ਦਈਏ, 82 ਦੀ।
ਠੀਕ ਆ।
80,000 ਦੀ ਦੇ ਦਈਏ ਯਾਰ।
ਠੀਕ ਆ, 80 ਦੀ।
ਵੇਖੋ ਜੀ ਝੋਟੀ, ਵਿਖਾ ਲਓ ਲੇਵਾ ਫਿਰ। ਐ ਫੱਟੀਦਾਰ ਲੇਵਾ ਵੇਖੋ, ਦੇਖਦਾ ਕਿ ਨਹੀਂ?
ਹਾਂਜੀ, ਹਾਂਜੀ।
ਵਿਖਾ ਲਓ ਐ ਲਾਗੇ ਕਰਕੇ ਵੇਖ, ਵੇਖੋ। ਫਿਰ ਝੋਟੀ ਸੀਲ ਠੰਡੀ, ਗਾਂ ਵਰਗੀ ਠੰਡੀ ਆ ਤੇ ਚਾਰ ਦੰਦ ਆ। ਠੀਕ ਹੈ ਜੀ।
Okay, okay.
ਇੱਕ ਗੱਲ ਹੋਰ ਆ, 80,000 ਚ ਪਹੁੰਚ ਆ, ਜਿੱਥੇ ਕੋਈ ਮਰਜ਼ੀ ਮੰਗਾ ਲੇ।
ਠੀਕ ਆ।
ਹਾਂ, ਪੰਜਾਬ ਪੰਜਾਬ ਚ 80,000 ਦੀ ਪਹੁੰਚ ਆ ਜੀ। ਠੀਕ ਹੈ ਜੀ।
ਠੀਕ ਆ Onkar ਜੀ।
ਤੇ ਆਹ ਝੋਟੀ ਜਿਹੜੀ ਬੂਰੀ ਆ, ਇਹਦੇ ਥੱਲੇ ਦੁੱਧ ਹੋਊਗਾ ਜੀ 6 ਕਿਲੋ।
ਠੀਕ ਆ।
ਤੇ ਗੱਭਣ ਆ ਜੀ ਇਹ 2.5 ਕੁ ਮਹੀਨੇ ਦੇ ਕਰੀਬ।
ਠੀਕ ਆ।
ਚੈੱਕ ਪਾਸ ਗਰੰਟਡ ਆ ਤੇ ਭਾੜੇ ਤੇ ਮਿਲਦੀ ਆ ਜੀ। ਚੈੱਕ ਆਪਾਂ ਹੁਣੇ ਕਰਾ ਕੇ ਹਟੇ ਆ, ਕੋਈ ਆਪਦੀ ਤਸੱਲੀ ਕਰੇ, ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਲੇ, ਭਾਵੇਂ ਕੋਈ ਘਰ ਜਾ ਕੇ ਚੈੱਕ ਕਰਵਾ ਲੇ, ਫੁੱਲ ਗਰੰਟੀ ਆ ਗੱਭਣ ਦੀ।
ਠੀਕ ਜੋ।
ਵਿਖਾ ਲਓ ਲੇਵਾ ਲੂਵਾ, ਝੋਟੀ ਬਹੁਤ ਚੰਗੀ ਆ, ਦੁੱਧ ਨੂੰ ਵੀ ਸੱਜਰ ਬਹੁਤ ਵਧੀਆ ਰਹੇਗੀ।
ਠੀਕ ਆ।
ਹਾਂਜੀ, ਦਿਖਾ ਲਓ ਲੇਵਾ ਜੀ, ਪੂਰੀ ਵਜਨ ਵਾਲੀ ਝੋਟੀ ਆ, ਦੂਸਰਾ ਸੂਆ ਲਾ ਲੇ ਕੋਈ, ਤੀਸਰਾ ਲਾ ਲੇ, ਪੂਰੀ ਆ ਜੀ। ਬਾਕੀ ਸੀਲ ਠੰਡੀ ਪਹਾੜੇ ਵਾਲੀ ਆ ਝੋਟੀ।
ਦੋਵੇਂ ਟਾਈਮ 6 ਕਿਲੋ?
ਦੋਵਾਂ ਟਾਈਮਾਂ ਦਾ 6 ਕਿਲੋ ਦੁੱਧ ਦੇ। ਥਣ ਥੁਣ ਵਿਖਾ ਲਓ, ਲੇਵਾ ਕਿੱਥੋਂ ਸ਼ੁਰੂ ਹੁੰਦਾ, ਵਿਖਾ ਲਓ। ਥਣ ਥੁਣ ਕਿੱਡਾ ਚੰਗਾ, ਚਵਾਈ ਫਿਰ ਬਹੁਤ ਜ਼ਿਆਦਾ ਚੰਗੀ, ਸਿੰਗ ਦੀ ਕੁਆਲਿਟੀ, ਵਜਨ।
ਠੀਕ ਠੀਕ, ਲੈ ਜਾਓ।
ਲੈ ਜਾਈਏ?
ਜਾਣ ਦਿਓ।
ਵਿਖਾ ਲਓ, ਝੋਟੀ ਬਹੁਤ ਜ਼ਿਆਦਾ ਚੰਗੀ ਹੈ ਜੀ।
ਕੀ ਲੈਂਦੀ ਹੈ ਪਾਣੀ?
ਪੀਣ ਦੋ। ਇਹ ਮੁੱਲ ਇਹਦਾ ਕੀ ਫਿਰ?
ਮੁੱਲ ਮੰਗਲ ਕਿੰਨੇ ਦੀ ਦੇ ਦਈਏ? ਜਿੰਨੇ ਦੀ ਤੂੰ ਕਵੇਂ ਓਨੇ ਦੀ ਦੇ ਦਿੰਦੇ ਆ।
ਦੱਸ ਦਿਓ ਤੁਸੀਂ, ਦੱਸ ਦਿਓ।
ਤੁਸੀਂ ਦੱਸ ਦਿਓ ਮੰਗਲੂ ਜੀ, ਤੁਹਾਡਾ ਕਿਆ ਮੋੜਨਾ ਵਾ। ਤੁਸੀਂ ਦੱਸ ਦਿਓ ਕਿੰਨੇ ਦੀ ਦੇ ਦਈਏ।
ਦੱਸੋ ਤੁਸੀਂ।
ਤੁਸੀਂ ਦੱਸ ਦਿਓ ਜੀ।
ਦੇ ਦਈਏ 70 ਕੁ ਦੀ?
70 ਦੀ ਦੇ ਦਿੰਦੇ ਆ ਜੀ, ਜੇ ਤੁਸੀਂ 70 ਦੀ ਕਹਿੰਦੇ ਜੋ ਤਾਂ। 70 ਜ਼ਿਆਦਾ ਨਾ ਹੋ ਜੂ।
ਕਰ ਦੋ ਤੁਸੀਂ, ਜਾਇਜ਼ ਕਰ ਦੋ।
65 ਦੀ ਦੇ ਦਈਏ।
ਠੀਕ ਆ।
ਹੋਰ ਲਾਸਟ ਮਾਨਦਾਨ ਹੋਰ ਕਰ ਦਈਏ। ਦੱਸ। 60,000 ਦੀ ਜੀ ਪਹੁੰਚ ਆ 60,000 ਦੀ ਪੰਜਾਬ ਪੰਜਾਬ 'ਚ।
ਠੀਕ। 60 ਦੀ ਪਹੁੰਚ। ਠੀਕ ਹੈ।
ਹਾਂ, ਸਾਡਾ ਲੱਗ ਜੇ 5000 ਕਿਰਾਇਆ, ਸਾਡਾ ਲੱਗ ਜੇ 6000, 60,000 ਦੀ ਪੰਜਾਬ। ਠੀਕ ਆ ਤੂੰ ਵੀਰ?
ਠੀਕ।
ਠੀਕ ਹੈ ਜੀ, ਜਿੰਨੇ ਦੀ ਮਰਜ਼ੀ, ਬਿਲਕੁਲ ਜਾਇਜ਼ ਹੈ।
ਜਾਇਜ਼ ਕਿ ਨਹੀਂ? ਆਹੋ, 60,000 ਦੀ ਪਹੁੰਚ ਹੀ ਕਰਤੀ ਆ। ਹਾਂ, ਜਿੱਥੇ ਕੋਈ ਮਰਜ਼ੀ ਕਰਾ ਲੇ। ਆ ਕਰਤੀ 80,000 ਦੀ ਪਹੁੰਚ।
ਠੀਕ ਹੈ।
ਹਾਂ, ਚਾਰ ਦੰਦ ਝੋਟੀ ਆ, ਸੀਲ ਠੰਡੀ ਗਾਂ ਵਰਗੀ, 8-9 ਕਿਲੋ ਬੋਲਾ ਪੰਜਾਬ ਪੰਜਾਬ 'ਚ।
ਪੰਜਾਬ ਪੰਜਾਬ। ਠੀਕ।
ਤੇ ਆਹ ਵੇਖੋ ਜੀ, ਆ ਵੀ ਬੋਰੀ ਬੂਰੀ ਵੀ ਬਹੁਤ ਜ਼ਿਆਦਾ ਚੰਗੀ ਤੇ 60,000 ਦੀ ਪਹੁੰਚ ਕੀਤੀ ਆ।
ਠੀਕ ਹੈ ਜੀ, ਓਕੇ।
ਠੀਕ ਆ ਮੰਗਲੂ ਜੀ?
ਹਾਂਜੀ।
ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ ਵੀਡੀਓ ਵੇਖਣ ਲਈ ਤੇ ਇੰਨਾ ਪਿਆਰ ਕਰਦੇ ਆ, ਦਿਲੋਂ ਧੰਨਵਾਦ ਆ। ਕੱਲ ਆਪਾਂ ਵੀਡੀਓ ਪਾਈ ਸੀ, ਮਾਲ ਆਪਣਾ ਵੇਖਿਆ ਤੇ ਫੇਰ ਕੋਈ ਗੱਲ ਨਹੀਂ, ਮਾਲ ਪਾਵਾਂਗੇ। ਆ ਵੇਖੋ, ਮਾਲ ਆਪਣੇ ਕੋਲ ਹੈਗਾ ਵਾ ਬਹੁਤ ਚੰਗਾ।
ਮਾਲ ਤੇ ਵਾਹਵਾ ਹੀ ਆ ਫਿਰ, ਅੱਜ ਪਾਇਆ ਨੀ ਵੀਡੀਓ 'ਚ।
ਤੇ ਨਹੀਂ, ਅੱਜ ਨਾ ਸਾਂਭ ਲਈਏ 2-4 ਦਿਨ। ਆ ਕੱਟੀ ਆਪਣੇ ਕੋਲ ਦੋ ਦੰਦ, ਬਹੁਤ ਜ਼ਿਆਦਾ ਚੰਗੀ ਆ।
ਠੀਕ ਆ।
ਇਹ ਵੀ 2-4 ਦਿਨ ਸਾਂਭ ਕੇ ਪਾਵਾਂਗੇ। ਬਹੁਤ ਕੱਟੀ ਚੰਗੀ ਆ, ਸਪੈਸ਼ਲ ਕੱਟੀ ਆ ਵੇ, ਪਿੱਠ ਪੁੜਾ ਬਹੁਤ ਚੰਗੀ ਆ।
ਪਿੱਠ ਪੁੜਾ ਵੇਖ ਕਿੰਨਾ ਚੰਗਾ।
ਨੀਲੀ ਰਾਵੀ ਝੋਟੀ ਬਹੁਤ ਚੰਗੀ ਆ। ਇਹਨਾਂ ਦੇ ਥੱਲੇ ਵੀ HF ਗਾਵਾਂ ਵਾ। ਵੇਖੋ ਭਾਈ ਇਦਾਂ ਬੈਠੇ ਆ ਵੇਖੋ, ਆ ਵੇਖੋ, ਆਹ ਝੋਟੀ ਥੱਲੇ, ਇਹਦੇ ਥੱਲੇ ਵੀ ਭਾਈ ਇਦਾਂ ਬੈਠੇ ਆ।
ਠੰਡੀਆਂ ਝੋਟੀਆਂ ਚੱਪਕਾ ਵਾਂਗੂ।
ਮਤਲਬ ਹੀ ਨਹੀਂ ਹਿੱਲਣ ਵਾਲਾ, HF ਗਾਂ ਵਰਗੀਆਂ ਠੰਡੀਆਂ, ਪਰ ਸਾਂਭ ਕੇ ਪਾਵਾਂਗੇ। ਆਹ ਝੋਟੀ ਜਿਹੜੀ ਆ, ਇਹ ਵੀ ਚੈੱਕ ਪਾਸ ਕਰਾ ਕੇ ਪਾਵਾਂਗੇ, ਥੋੜੇ ਕੁ ਦਿਨ ਘੱਟ ਆ, ਚੈੱਕ ਕਰਾ ਕੇ ਫਿਰ ਪਾਈਏ।
ਠੀਕ ਆ।
ਇਹ ਵੀ ਝੋਟੀ ਚੰਗੀ ਹੈ, ਦਵਾਂਗੇ ਉਦਣ ਕਿਸੇ ਵੀਰ ਨੂੰ। ਤੇ ਬਾਕੀ ਵੀਰ ਮੇਰਾ ਨਾਮ Onkar ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨੰਬਰ 9779283441, 9779283441। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ।